ਇੱਕ ਹਸਬੈਂਡ ਆ ਜਿਹੜਾ ਬਹੁਤ ਧਰਮੀ ਆ, ਇੱਕ ਮਨੁੱਖ ਬਹੁਤ ਧਰਮੀ ਆ, ਪਰਮੇਸ਼ਵਰ ਦੀ ਆਰਾਧਨਾ ਕਰਦਾ ਆ, ਪ੍ਰਭੂ ਦੇ ਭੈ ਦੇ ਵਿੱਚ ਰਹਿੰਦਾ ਆ, ਪ੍ਰਭੂ ਦੇ ਹੁਕਮਾਂ ਨੂੰ ਪੂਰਾ ਕਰਦਾ ਆ। ਔਰ ਇਸੇ ਤਰ੍ਹਾਂ ਇੱਕ ਤੀਵੀਂ ਜਿਹੜੀ ਪਰਮੇਸ਼ਵਰ ਦੇ ਭੈ ਵਿੱਚ ਰਹਿੰਦੀ ਆ, ਪਵਿੱਤਰਤਾਈ 'ਚ ਰਹਿੰਦੀ ਆ, ਪ੍ਰਾਰਥਨਾ ਕਰਦੀ ਆ, ਪ੍ਰਭੂ ਦੀ ਆਗਿਆਕਾਰੀ ਕਰਦੀ ਆ। ਔਰ ਜਿਹੜਾ ਬੱਚਾ ਉਸ ਹਸਬੈਂਡ ਵਾਈਫ ਤੋਂ ਪੈਦਾ ਹੋਊਗਾ, ਉਹ ਬੱਚਾ ਕਿੱਦਾਂ ਦਾ ਹੋਊਗਾ? ਓਬਵੀਅਸਲੀ ਉਹ ਬੱਚੇ ਦਾ ਜਿਹੜਾ ਸੁਭਾਅ ਆ, ਉਹ ਸੰਤਾਂ ਮਹਾਂਪੁਰਸ਼ਾਂ ਵਰਗਾ ਹੋਊਗਾ, ਕਿਉਂਕਿ ਉਹਦੇ ਅੰਦਰ ਚੰਗੇ ਜੀਨਸ ਆਏ ਆ ਔਰ ਪਰਮੇਸ਼ਵਰ ਦੀ ਰਹਿਮਤ ਆਈ ਆ ਉਸ ਬੱਚੇ ਦੇ ਉੱਤੇ, ਕਿਉਂਕਿ ਉਹ ਚੰਗੀ ਸੋਚ ਵਾਲੇ ਇਨਸਾਨ ਤੋਂ ਔਰ ਚੰਗੀ ਸੋਚ ਵਾਲੀ ਔਰਤ ਤੋਂ ਪੈਦਾ ਹੋਇਆ ਆ। ਔਰ ਜਦੋਂ ਗਰਭ ਦੇ ਵਿੱਚ ਵੀ ਸੀ ਤਾਂ ਉਹ ਔਰਤ ਜਿਹੜੀ ਸੀ, ਉਹ ਪਰਮੇਸ਼ਵਰ ਦੇ ਨਾਲ ਜੁੜੀ ਹੋਈ ਸੀ, ਉਹਦਾ ਧਿਆਨ ਪਰਮੇਸ਼ਵਰ ਨਾਲ ਜੁੜਿਆ ਹੋਇਆ ਸੀ। ਤੁਸੀਂ ਦੇਖੋ, ਅੱਜ ਵੀ ਜਦੋਂ